ਮਾਰਕੀਟ ਕਮੇਟੀ ਬਸੇ ਬਟਾਣਾ ਚੇਅਰਮੈਨ ਦੇ ਵੱਜੋਂ ਮਨਪ੍ਰੀਤ ਸਿੰਘ ਸੋਮਲ ਦੇ ਵੱਲੋਂ ਆਪਣਾ ਉਧਰ ਸਵਾਲ ਮੌਕੇ ਕਰਵਾਏ ਗਏ ਸਮਾਗਮ ਦੇ ਮੌਕੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸੜ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਜੀਤ ਸਿੰਘ ਲਿਪੜਾ ਅਤੇ ਮਾਰਕੀਟ ਸੰਘ ਦੇ ਚੇਅਰਮੈਨ ਗੁਰਿੰਦਰ ਢਿੱਲੋਂ ਨੇ ਵੀ ਆਪਣਾ ਉਧਰ ਸਵਾਲਨ ਤੇ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਪਾਰਟੀ ਵੱਲੋਂ ਆਮ ਕਰਾਂ ਦੇ ਨੌਜਵਾਨ ਨੂੰ ਅਹਿਮ ਅਹੁਦਿਆਂ ਤੇ ਨਿਵਾਜਿਆ ਜਾ ਰਿਹਾ ਹੈ ਇਸ ਦੇ ਨਾਲ ਨੌਜਵਾਨਾਂ ਨੂੰ ਰਾਜਨੀਤਿਕ ਖੇਤਰ ਵੀ ਅੱਗੇ ਆਉਣ ਦਾ ਮੌਕਾ ਹੀ ਮਿਲ ਰਿ ਕਰਵਾਏ ਗਏ ਅਤੇ ਬਾਅਦ ਵੀ ਅਰਦਾਸ ਵੀ ਕੀਤੀ ਗਈ ਇਸੇ ਦੌਰਾਨ ਰਾਗੀ ਸਿੰਘਾ ਦੇ ਵੱਲੋਂ ਰਸਪੀ ਨਾ ਕੀਰਤਨ ਵੀ ਬਾਅਦ ਵੀ ਕੀਤਾ ਗਿਆ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਖੁਸ਼ੀਆਂ ਭਰਿਆ ਸੁਭਾਗਾ ਭਰਿਆ ਦਿਨ ਹਲਕਾ ਬਸੀ ਖਾਣਾ ਦੇ ਲਈ ਕਿਉਂਕਿ ਅੱਜ ਦੇ ਦਿਨ ਇੱਥੇ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਨਵੇਂ ਬਣੇ ਮਾਰਕੀਟਿੰਗ ਸੋਮਲ ਸਾਹਿਬ ਇਹਨਾਂ ਨੇ ਅੱਜ ਅਹੁਦਾ ਸੰਭਾਲਿਆ ਤੇ ਵਿਸ਼ੇਸ਼ ਤੌਰ ਤੇ ਇੱਥੇ ਸਾਡੇ ਬਸਟਰ ਸਾਹਿਬ ਜਿਹੜੇ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਨੇ ਉਹ ਵੀ ਪਹੁੰਚੇ ਸੀ ਤੇ ਉਹਨੇ ਗਏ ਨੇ ਉਹਨਾਂ ਜ਼ਰੂਰੀ ਕੰਮ ਸੀ ਸਾਡੇ ਜਿਹੜੇ ਦੇ ਪ੍ਰਧਾਨ ਸਾਹਿਬ ਅਜੀਤ ਸਿੰਘ ਲੇਵੜਾ ਜੀ ਉਹ ਵੀ ਇੱਥੇ ਪਹੁੰਚੇ ਸੀ ਤੇ ਮਾਰਕੀਟ ਕਮੇਟੀ ਸਰਾਂਦੇ ਚੇਅਰਮੈਨ ਗੁਰਵਿੰਦਰ ਢਿੱਲੋਂ ਜੀ ਹੋਰ ਸਾਡੇ ਸਾਰੇ ਜਿਹਨੇ ਵੀ ਸਾਥ ਕੀਤੇ ਪਹੁੰਚੇ ਆ ਸਾਰਿਆਂ ਨੇ ਅੱਜ ਇਰਅਕੀ ਗੁਰੂ ਸਾਹਿਬ ਦਾ ਉਹਤਾਸਰਾ ਵੀ ਲਿਆ ਤੇ ਸਭ ਤੋਂ ਵੱਧ ਮੈਂ ਧੰਨਵਾਦ ਕਰਦਾ ਸਾਹਿਬ ਜੀ ਗੁਰਨਾਨਦ ਸਾਹਿਬ ਜੀ ਦਾ ਜਿਨ੍ਹਾਂ ਨੇ ਅੱਜ ਚਰਨ ਪਾਏ ਨੇ ਤੇ ਉਹਨਾਂ ਦੇ ਉਹਤਾਸਰੇ ਨਾਲ ਇੱਥੇ ਇਹਨਾਂ ਨੇ ਅਹੁਦਾ ਸੰਭਾਲਿਆ ਸੁਮਿਲ ਜੀ ਨੇ ਤੋਂ ਮੇਰੀ ਸਾਰਿਆਂ ਨੂੰ ਇਹ ਬੇਨਤੀ ਵੀ ਹੈ ਕਿ ਅਹੁਦਾ ਜਿਹੜਾ ਉਹ ਮਿਲਦਾ ਇੱਕ ਬੰਦੇ ਨੂੰ ਪਰ ਚਲਾਉਣਾ ਆਪਾਂ ਸਾਰਿਆਂ ਨੇ ਸਹਿਯੋਗ ਨਾਲ ਹੁੰਦਾ ਹੈ ਤੋਂ ਸਾਰੇ ਸਹਿਯੋਗ ਕਰੀਏ ਇਹ ਇੱਕ ਆਮਕਰਪੋ ਇੱਕ ਪ੍ਰਵਾ ਆਮ ਪ੍ਰਵਾਦ ਜਦੋਂ ਕੋਈ ਰਾਜਨੀਤੀ ਚਾਹੁੰਦਾ ਉਸ ਲਈ ਬਹੁਤ ਦਿੱਕਤਾਂ ਮਰਚਾਨੀਆਂ ਹੁੰਦੀਆਂ ਨੇ ਪਰ ਜਿਹੜੀ ਮੇਰੀ ਮੰਨ ਹੈ ਕਿ ਸਾਡੇ ਜਿਹੜੇ ਵਰਕਰ ਨੇ ਵੀ ਆਮ ਜੀ ਨੇ ਸੋ ਇਸ ਕਰਕੇ ਸਾਰੇ ਆਪਾਂ ਰਲ ਕੇ ਇਸ ਅਹੁਦੇ ਨੂੰ ਦੀ ਜਿਹੜੀ ਗਰੀਬ ਮਾਣ ਵਰਕਰਾਂ ਰੱਖੀਏ ਤੇ ਇਸ ਅਹੁਦੇ ਤੇ ਜਿਹੜੇ ਸਾਡੇ ਸੁਮਿਲ ਜੀ ਬੈਠੇ ਨੇ ਉਹਨਾਂ ਦਾ ਸਾਥ ਵੀ ਦਿਈਏ ਬਹੁਤ ਜ਼ਿੰਮੇਵਾਰੀ ਵਾਲੀ ਦਾ ਵਿਗੋਸਟ ਹੈ ਬਹੁਤ ਗੁਰਮਾਰਾ ਦੀ ਕਵਲ ਤੇ ਸਭ ਤੋਂ ਖੁਸ਼ੀ ਦੀ ਗੱਲ ਹੈ ਸਾਡੇ ਪੁਰਾਣੇ ਵਰਕਰ ਜਿਹੜੇ ਨੇ ਵਰਤੀਆ ਜਿਹੜੇ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਆਦੇ ਦਿੱਤੇ ਨੇ ਇਹਦੇ ਲਈ ਮੈਂ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਸੁਪਰੀਮੋਰੇ ਉਹਨਾਂ ਨੇ ਇੱਕ ਲਹਿਰ ਲਈ ਆਮ ਆਦਮੀ ਪਾਰਟੀ ਬਣੀ ਸਾਡੇ ਭਵੰਸ ਸਿੰਘ ਮਾਨ ਸਾਹਿਬ ਇਹ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਹੋਰ ਜਿੰਨੇ ਵੀ ਸਾਡੇ ਆਦੇਦਾਰ ਸਹਿਬਾਨ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੰਤਰੀ ਸਾਹਿਬ ਸਾਹੂ ਰਹੰਦਾ ਸਾਡੇ ਚੇਅਰਮੈਨ ਸਾਫ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਮੈਂ ਅ ਫਿਰ ਤੋਂ ਤੁਹਾਨੂੰ ਨਿਸਕਲ ਦਾ ਜਿੰਦ ਉਹਨਾਂ ਕੀ ਅਸੀਂ ਜਿਹੜਾ ਕੰਮ ਹੈਗਾ ਉਹ ਆਮ ਲੋਕਾਂ ਲਈ ਕਰਾਂਗੇ ਤੇ ਆਮ ਆਦਮੀ ਪਾਰਟੀ ਨੇ ਆਮ ਲੋਕਾਂ ਲਈ ਕੰਮ ਕਰਦੀ ਤੇ ਕਿਉਂਕਿ ਬਹੁਤ-ਬਹੁਤ ਮੁਬਾਰਕਬਾਦ ਮਨਪੂਰਨ ਸਮੂਹ ਜੀ ਨੂੰ ਸਾਰੇ ਪਰਿਵਾਰ ਨੂੰ ਸਾਡੇ ਮੈਂ ਹੁਣ ਕਿਥੇ ਗੱਲ ਕਰਦਾ ਰਹੇ ਸੀ ਅੰਕਲ ਨੂੰ ਮੈਂ ਕਿਹਾ ਬੁਲਾ ਲਓ ਹੱਸਦੇ ਵਿੱਚ ਮੈਂ ਕਿਹਾ ਵੀ ਇਹਨਾਂ ਨੂੰ ਜੀਵਨ ਕਰੋ ਕਾਰਨ ਕੀ ਆ ਜਦੋਂ ਕੋਈ ਬੱਚਾ ਤਰੱਕੀ ਕਰਦਾ ਤਾਂ ਸਭ ਤੋਂ ਵੱਧ ਖੁਸ਼ੀ ਜਿਹੜੀ ਹੁੰਦੀ ਆ ਉਹ ਤੁਹਾਡੇ ਪਿਓ ਨੂੰ ਤੁਹਾਡੇ ਮਾਂ ਨੂੰ ਤੁਹਾਡੇ ਪਰਿਵਾਰ ਨੂੰ ਜਿਸ ਸੇ ਸਾਰੇ ਹਲਕੇ ਨੂੰ ਵੀ ਜਿੱਥੇ ਹੁੰਦੀ ਉੱਥੇ ਪਰਿਵਾਰ ਦੇ ਬੱਚੇ ਵੀ ਪਰਿਵਾਰ ਨੇ ਸਾਰਾ ਕੁਝ ਦੇਖਿਆ ਹੁੰਦਾ ਇਸ ਕਰਕੇ ਮੈਂ ਹਮੇਸ਼ਾ ਚਾਹੁੰਦਾ ਕਿ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਸਾਡੇ ਉੱਤੇ ਹੈ ਬਹੁਤ ਬਹੁਤ ਧੰਨਵਾਦ ਜੁਮੀਵਰ ਜਿਹੜੀ ਹੈ ਉਹਦੀ ਤੂਕੀ ਨੂੰ ਵਾਪਸ ਸਰਦ ਸਾਹਿਬ ਹੈਗੇ ਜੀ ਸਭਾ ਬਹੁਤ ਧੰਨਵਾਦ ਜੀ ਸਰਦ ਭਵਾਨ ਸਨਮਾਨ ਸੀਐਮ ਸਾਹਿਬ ਦਾ ਤੇ ਉਹ ਵੀ ਫਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਮਾਨੂੰ ਇਹ ਸੌਦੇ ਤੇ ਲੈ ਕੇ ਸਮਝਾਇਆ ਤੇ ਅੱਜੇ ਮਾਨ ਵਕਸ਼ਿਆ ਸਭ ਤੋਂ ਜਿਆਦਾ ਧੰਨਵਾਦ ਸਾਡੇ ਐਮਐਲਏ ਸਾਹਿਬ ਜੋ ਜਿਨਾਂ ਨੇ ਆਪਣੇ ਭਾਈਆਂ ਵਾਂਗ ਫਰਥੋਕ ਕੀਤਾ ਤੇ ਸਾਡੀ ਮਿਹਨਤ ਨੂੰ ਦੇਖਦੇ ਹੋਏ ਇਹ ਆウダー ਨੂੰ ਦਿੱਤਾ ਹੈ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਸਤੋ ਗਲਤੀ ਨਾ ਹੋਵੇ ਵਧੀਆ ਤਰੀਕੇ ਨਾਲ ਚਲਾਵਾਂਗੇ ਮਾਰਕਟ ਕਮੇਟੀ ਨੂੰ ਫਿਰ ਵੀ ਬੇਨਤੀ ਹੈ ਵੀ ਜੇ ਕਦੇ ਗਲਤੀ ਹੁੰਦੀ ਵੀ ਹੈ ਸਾਡੇ ਤੋਂ ਹਲੇ ਨਵੇਂ ਬੰਦੇ ਆ ਰਾਜਨੀਤੀ ਵਿੱਚ ਸਾਡਾ ਕੋਈ ਪੁਰਾਣਾ ਵਿਸ਼ਵਾ ਹੈ ਨਹੀਂ ਪਹਿਲੀ ਵਾਰ ਆਏ ਆ ਕੋਈ ਗਲਤੀ ਹੁੰਦੀ ਹੈ ਤਾਂ ਸੰਗਤ ਸਾਨੂੰ ਟੋਕ ਸਕਦੀ ਹੈ ਤੇ ਸਭ ਨੇ ਸਾਥ ਦੇਣਾ ਹੈ ਕਾਲ ਮਿਲ ਕੇ ਆਪਾਂ ਕੰਮ ਕਰ ਲਈਏ ਬਰਖ ਖਾਲਸਾ ਬਈ ਠੀਕ ਹੈ